ਹਾਂਜੀ ਸਰ।
ਜੈ ਸ਼੍ਰੀ ਰਾਮ ਜੀ, ਜੈ ਭਾਰਤ, ਭਾਰਤ ਮਾਤਾ ਕੀ ਜੈ। ਸੋ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤਿਉਹਾਰਾਂ ਦੇ ਉੱਤੇ ਸਾਰੇ ਤਿਉਹਾਰਾਂ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ। ਸੋ ਇਹਦੇ ਨਾਲ ਇੱਕ ਛੋਟਾ ਜਿਹਾ ਮੈਸੇਜ ਕਨਵੇ ਕਰਨਾ ਚਾਹਾਂਗਾ ਮੈਂ ਕਿ ਅੱਜ ਦੇ ਟਾਈਮ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰਿਆ ਹੈਗਾ ਹੁਸ਼ਿਆਰਪੁਰ ਦੇ ਵਿੱਚ। ਪ੍ਰਵਾਸੀਆਂ ਵੱਲੋਂ ਛੋਟੇ ਜਿਹੇ ਮਾਸੂਮ ਬੱਚੇ ਦੇ ਨਾਲ ਜ਼ਬਰ ਜਨਾਹ ਕਰਕੇ then ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਅਜੇ ਤੱਕ ਇਹ ਗੱਲ ਠੰਡੀ ਨਹੀਂ ਪਈ ਸੀ ਕਿ ਅਚਾਨਕ ਬਹੁਤ ਥੋੜ੍ਹੇ ਸਮੇਂ ਦੇ ਬਾਅਦ ਹੀ ਇੱਕ ਹੋਰ ਘਟਨਾ ਸਾਨੂੰ ਦੇਖਣ ਨੂੰ ਮਿਲੀ। ਉਹ ਵੀ ਦੇਣ ਕਿਹਦੀ ਹੋਈ? ਸਾਡੇ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਰਹਿ ਰਹੇ ਆ, ਉਹਨਾਂ ਦੀ ਬਦੌਲਤ ਇੱਕ ਨੌਜਵਾਨ, ਸਿੱਖ ਨੌਜਵਾਨ ਗੁਰਵਿੰਦਰ ਸਿੰਘ ਮਨੀ ਕਰਕੇ ਹੈ। ਸੋ ਉਹ ਵੀ ਇਕਲੌਤਾ ਬੇਟਾ ਸੀ ਆਪਣੇ ਮਾਪਿਆਂ ਦਾ, ਉਹ ਵੀ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਾ ਇਹਨਾਂ ਪ੍ਰਵਾਸੀ ਲੋਕਾਂ ਕਰਕੇ। ਸੋ ਅਜੇ ਇਹ ਵੀ ਗੱਲ ਠੰਡੀ ਨਹੀਂ ਪਈ ਸੀਗੀ ਕਿ ਆਹ ਪਿਛਲੇ ਦਿਨੀਂ ਇੱਕ ਹੋਰ ਚਰਚਾ ਦਾ ਵਿਸ਼ਾ ਬਣਿਆ। ਇੱਕ ਛੋਟੀ ਜਿਹੀ ਮਾਸੂਮ 4 ਸਾਲ ਦੀ ਬੱਚੀ ਨੂੰ ਜਲੰਧਰ ਦੇ ਵਿੱਚ ਇੱਕ ਪ੍ਰਵਾਸੀ ਦੁਆਰਾ ਜ਼ਬਰਦਸਤੀ ਕੀਤੀ ਗਈ ਔਰ ਇਹੋ ਜਿਹਾ ਜਿਹੜਾ ਅੱਤਿਆਚਾਰ ਹੈਗਾ ਆ, ਇਹ ਕਦੋਂ ਬੰਦ ਹੋਏਗਾ? ਸੋ ਪੰਜਾਬ ਇੱਕ ਇਹੋ ਜਿਹਾ ਖੁਸ਼ਹਾਲ ਸੂਬਾ ਸੀਗਾ ਜਿੱਥੇ ਸਾਰਿਆਂ ਦੇ ਵਿੱਚ ਪਿਆਰ ਭਾਵਨਾ, ਏਕਤਾ, ਨਿਮਰਤਾ, ਲੰਗਰ ਪ੍ਰਥਾ ਔਰ ਇਹ ਸਾਰੇ ਦਾ ਸਾਰਾ ਜਿਹੜਾ ਪੰਜ ਦਰਿਆਵਾਂ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ, ਕੀ ਹੋ ਰਿਹਾ ਅੱਜ ਇਸ ਪੰਜਾਬ ਦੇ ਵਿੱਚ? ਦਿਨੋਂ ਦਿਨ ਏਕਤਾ ਭੰਗ ਹੁੰਦੀ ਜਾ ਰਹੀ ਹੈ, ਪ੍ਰਵਾਸੀਆਂ ਦਾ ਕਹਿਰ ਵੱਧਦਾ ਜਾ ਰਿਹਾ ਆ। ਸੋ ਤਿਉਹਾਰਾਂ ਦੇ ਨਾਲ ਨਾਲ ਮੇਰੀ ਇੱਕ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈਗੀ ਆ ਕਿ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਦਾ ਖਿਆਲ ਰੱਖੋ, ਆਪਣੇ ਬੱਚਿਆਂ ਦਾ, ਬੱਚੀਆਂ ਦਾ ਖਿਆਲ ਰੱਖੋ। ਸੋ ਇਹ ਸਭ ਤੋਂ ਵੱਡੀ ਸਾਡੀ ਸੰਪਤੀ ਆ, ਸਾਡਾ ਪੂੰਜੀ ਆ। ਜ਼ਮੀਨ ਜਾਇਦਾਦ, ਪੈਸਾ ਟਕਾ ਧੇਲਾ ਜੋ ਵੀ ਹੈ, ਸਾਰਾ ਬਾਅਦ ਚ ਆਉਂਦਾ ਆ। ਸਭ ਤੋਂ ਪਹਿਲਾਂ ਜਿਹੜਾ ਸਾਡਾ ਪਰਿਵਾਰ ਆ, ਇਹੀ ਸਾਡਾ ਸਰਮਾਇਆ ਆ। ਸੋ ਇਹਨੂੰ ਸੰਭਾਲ ਕੇ ਰੱਖੋ, ਇਹਨਾਂ ਪ੍ਰਵਾਸੀਆਂ ਤੇ ਇੰਨਾ ਭਰੋਸਾ ਨਾ ਕਰੋ ਤਾਂ ਜੋ ਇਹ ਸਾਡਾ ਕੱਲ੍ਹ ਨੂੰ ਨੁਕਸਾਨ ਕਰਨ। ਸੋ ਉਨੀ ਕੁ ਹੀ ਖੁੱਲ੍ਹ ਦਿੱਤੀ ਜਾਵੇ ਇਹਨਾਂ ਲੋਕਾਂ ਨੂੰ, ਜਿੰਨੇ ਕੁ ਜੋਗੇ ਇਹ ਹੈਗੇ ਆ। ਸੋ ਨਾ ਚਾਹੁੰਦੇ ਹੋਏ ਵੀ ਮੈਂ ਇੱਕ ਚੀਜ਼ ਬਹੁਤ ਵਧੀਆ ਜੋ ਪੜ੍ਹੀ ਆ ਔਰ ਉਹਦੇ ਵਿੱਚੋਂ ਮੈਂ ਵਿਚਰਿਆ ਆ, ਉਹ ਇਹ ਹੈਗੀ ਹੈ ਕਿ ਸਾਡੇ ਜਿਹੜੇ ਸਰਦਾਰ ਭਗਤ ਸਿੰਘ ਜੀ ਹੋਏ ਆ, ਉਹਨਾਂ ਨੇ ਕੁਰਬਾਨੀਆਂ ਦੇ ਕੇ ਇਹ ਨਾਂ ਰੌਸ਼ਨ ਕੀਤਾ ਹੈਗਾ ਪੰਜਾਬ ਦਾ। ਸੋ ਅੱਜ ਪੰਜਾਬ ਫਿਰ ਦੁਬਾਰਾ ਖਤਰੇ ਦੇ ਵਿੱਚ ਹੈਗਾ ਆ, ਇਹਨੂੰ ਬਚਾ ਲਓ, ਇਕਜੁੱਟ ਹੋ ਜਾਓ ਸਾਰੇ ਪੰਜਾਬੀਓ। ਸੋ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਅੱਤਿਆਚਾਰ ਹੈਗਾ ਆ, ਮੈਂ ਜ਼ਿਲ੍ਹਾ ਪ੍ਰਧਾਨ ਗੁਰਬਖਸ਼ ਸਿੰਘ ਸਹੋਤਾ, ਸ਼ਿੰਦੇ ਗਰੁੱਪ, ਬਾਲਾ ਸਾਹਿਬ ਠਾਕਰੇ, ਸ਼੍ਰੀ ਹਰੀਸ਼ ਸਿੰਗਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਮੈਂ ਬਿਆਨ ਜਾਰੀ ਕਰ ਰਿਹਾ ਹਾਂ ਕਿ ਸਾਰੇ ਆਪਣੇ ਆਲੇ ਦੁਆਲੇ ਜਿਹੜਾ ਕੋਈ ਵੀ ਗੈਰ ਕਾਨੂੰਨੀ ਪ੍ਰਵਾਸੀ ਰਹਿ ਰਿਹਾ ਆ, ਉਹਨਾਂ ਤੇ ਲਗਾਮ ਕੱਸੋ। ਜੇ ਇਹਨਾਂ ਤੇ ਅੱਜ ਲਗਾਮ ਨਹੀਂ ਕੱਸੀ ਤੇ ਇਹ ਆਸਤੇ ਆਸਤੇ ਸਾਡੇ ਘਰਾਂ ਦੇ ਵਿੱਚ ਵੜਨਗੇ, ਸਾਡਾ ਨੁਕਸਾਨ ਕਰਨਗੇ। ਸੋ ਮੇਰੀ ਦੁਬਾਰਾ ਸਾਰੇ ਪ੍ਰਸ਼ਾਸਨ ਨੂੰ ਵੀ ਔਰ ਦੇਸ਼ ਵਾਸੀਆਂ ਨੂੰ ਵੀ, ਪੰਜਾਬ ਵਾਸੀਆਂ ਨੂੰ ਵੀ ਇਹ ਅਪੀਲ ਹੈਗੀ ਆ ਕਿ ਜਾਣਕਾਰੀ ਰੱਖੋ, ਜਾਗਰੂਕ ਹੋ ਜਾਓ, ਜਾਗਰੂਕ ਹੋ ਜਾਓ। ਜਾਣਕਾਰੀ ਵਿੱਚ ਹੀ ਸਾਡਾ ਬਚਾਓ ਆ। ਸੋ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਕਿਸੇ ਪ੍ਰਤੀ ਕੋਈ ਸ਼ੱਕ ਦੀ ਭਾਵਨਾ ਪੈਦਾ ਹੁੰਦੀ ਹੈ ਤੇ ਤੁਰੰਤ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ, ਤਾਂ ਜੋ ਸਾਡੇ ਬੱਚਿਆਂ ਉੱਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਵਾਸੀ ਅੱਤਿਆਚਾਰ ਨਾ ਕਰ ਪਾਵੇ। ਸੋ ਜਾਣਕਾਰੀ ਵਿੱਚ ਹੀ ਸਾਡੀ ਸੁਰੱਖਿਆ ਹੈਗੀ ਆ। ਸੋ ਇੱਕ ਚੀਜ਼ ਬਹੁਤ ਵਧੀਆ ਹੈਗੀ ਆ ਪੰਜਾਬ ਦੇ ਵਿੱਚ, ਜਿਹੜਾ ਬੰਦਾ ਪੰਜਾਬ ਦੇ ਵਿੱਚ ਆ ਜਾਂਦਾ ਆ, ਇੱਥੋਂ ਦਾ ਜਿਹੜਾ ਖਾਣ ਪਾਣ ਆ, ਇੱਥੋਂ ਦਾ ਜਿਹੜਾ ਰਹਿਣ ਸਹਿਣ ਆ, ਉਸ ਬੰਦੇ ਦਾ ਫਿਰ ਇੱਥੋਂ ਜਾਣ ਨੂੰ ਦਿਲ ਹੀ ਨਹੀਂ ਕਰਦਾ, ਕਿਉਂਕਿ ਦਿਲ ਦਰਿਆ ਹੈਗੇ ਪੰਜਾਬੀਆਂ ਦੇ। ਸੋ ਮੈਂ ਕਹਿੰਦਾ ਆ ਵੀ ਮਾਲਕ ਹਮੇਸ਼ਾ ਪੰਜਾਬ ਨੂੰ ਵੱਧਦਾ ਫੁੱਲਦਾ ਰੱਖੇ। ਸੋ ਅੱਜ ਦੇ ਟਾਈਮ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਹੋਣ ਦੀ ਲੋੜ ਹੈ। ਸੋ ਇਹ ਛੋਟੀ ਜਿਹੀ ਮੇਰੀ ਬੇਨਤੀ ਪ੍ਰਵਾਨ ਕਰਿਓ। ਮੈਂ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦੀ ਹਾਂ। ਜਿਹੜੀ ਜਲੰਧਰ ਦੇ ਵਿੱਚ ਘਟਨਾ ਹੋਈ ਸੀਗੀ, ਉੱਥੇ ਯਾਦਵਿੰਦਰ ਸਿੰਘ ਰਾਣਾ ਜੀ ਆ, ਉਹਨਾਂ ਨੇ ਵੀ ਮੌਕੇ ਦੇ ਉੱਤੇ ਪਹੁੰਚ ਕੇ ਤੁਰੰਤ ਐਕਸ਼ਨ ਲਿਆ। ਜਿਨ੍ਹਾਂ ਦੀ ਡਿਊਟੀ ਕੋਰਟ ਦੇ ਵਿੱਚ ਲੱਗੀ ਹੋਈ ਸੀ, ਕੋਰਟ ਨੂੰ ਉਹਨਾਂ ਨੇ ਤਰਜੀਹ ਨਾ ਦਿੰਦੇ ਹੋਏ ਉਸ ਪਰਿਵਾਰ ਦੇ ਬੱਚੇ ਨੂੰ ਤਰਜੀਹ ਦਿੱਤੀ। ਸੋ ਇਹ ਇੱਕ ਸਲੂਟ ਦੇ ਔਰ ਸ਼ਲਾਘਾ ਦੇ ਯੋਗ ਇਹ ਉਹ ਸਮਾਂ ਹੈਗਾ ਆ ਕਿ ਜਦੋਂ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਸ ਪ੍ਰਵਾਸੀ ਨੂੰ ਪੁਲਿਸ ਗ੍ਰਿਫਤ ਦੇ ਵਿੱਚ ਲਿਆ। ਸੋ ਮੈਂ ਇੱਕ ਵਾਰੀ ਫੇਰ ਸਾਰੇ ਆਪਣੇ ਪੱਤਰਕਾਰ ਭਰਾਵਾਂ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਮੈਂ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਆ, ਕਿਉਂਕਿ ਇਹੀ ਸਾਡੀ ਸ਼ਕਤੀ ਹੈਗੀ ਆ, ਇਹਨਾਂ ਦੀ ਬਦੌਲਤ ਹੀ ਅਸੀਂ ਸੁਰੱਖਿਅਤ ਰਹਿ ਸਕਦੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਿਉਹਾਰਾਂ ਦੇ ਉੱਤੇ ਸੁਚੇਤ ਰਹੋ, ਪੂਰੇ ਦਾ ਪੂਰਾ ਪਰਿਵਾਰ ਇਕਜੁੱਟ ਰਹੋ, ਪੂਰਾ ਪੰਜਾਬ ਇਕਜੁੱਟ ਰਹੋ, ਪੂਰਾ ਹਿੰਦੁਸਤਾਨ ਇਕਜੁੱਟ ਰਹੋ, ਤਾਂ ਜੋ ਜਿਹੜੀਆਂ ਕੋਈ ਬਾਹਰਲੀਆਂ ਤਾਕਤਾਂ ਸਾਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀਆਂ ਆ, ਇਹਨਾਂ ਦੇ ਨਾਲ ਇਕਜੁੱਟ ਹੋ ਕੇ ਇਹਦਾ ਮੁਕਾਬਲਾ ਕਰੋ, ਤਾਂ ਜੋ ਸਾਡੇ ਪੰਜਾਬ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਹਾਨੀ ਜਾਂ ਨੁਕਸਾਨ ਨਾ ਹੋ ਪਾਵੇ। ਸੋ thank you. ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪਣੇ ਗੁਰੂ ਹਰੀਸ਼ ਸਿੰਗਲਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦੇ ਕੇ ਇਹ ਸਾਰੇ ਦੇ ਸਾਰੇ ਜਿੰਨੇ ਵੀ ਸਾਡੇ ਪੰਜਾਬ ਵਾਸੀ ਆ, ਉਹਨਾਂ ਨੂੰ ਜਾਗਰੂਕ ਕਰਨ ਦਾ ਸਾਨੂੰ ਹੁਕਮ ਦਿੱਤਾ ਆ। So thank you, thank you, thank you very much.
Diwali ਦੇ ਮੌਕੇ ਨੂੰ ਲੈ ਕੇ ਪਬਲਿਕ ਨੂੰ ਤੁਹਾਡਾ ਕੀ ਸੰਦੇਸ਼ ਹੈ?
ਮੈਂ ਦੀਵਾਲੀ ਦੇ ਉੱਤੇ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਆ ਔਰ ਇੱਕ ਬੇਨਤੀ ਕਰਨੀ ਚਾਹਾਂਗਾ ਸਾਰਿਆਂ ਨੂੰ ਕਿ ਜੋ ਵੀ ਜਿੰਨਾ ਵੀ ਪਟਾਕਾ ਜਾਂ ਫੁੱਲਝੜੀਆਂ ਚਲਾਉਣੀਆਂ, ਉਹ ਪਰਿਵਾਰ ਦੇ ਵਿੱਚ ਬਹਿ ਕੇ ਆਪਣੀ ਪਰਿਵਾਰ ਦੀ ਸਾਂਭ ਸੰਭਾਲ ਸੁਰੱਖਿਆ ਦੇ ਅਧੀਨ ਛੋਟੇ ਛੋਟੇ ਜੋ ਵੀ ਫੁੱਲਝੜੀਆਂ, ਪਟਾਕੇ ਆ, ਉਹਨਾਂ ਦੀ ਵਰਤੋਂ ਕੀਤੀ ਜਾਵੇ। ਜ਼ਿਆਦਾ ਪਟਾਕਿਆਂ ਦਾ ਵੀ ਜਿਹੜਾ ਯੂਜ਼ ਹੈਗਾ ਆ, ਉਹ ਪੋਲਿਊਸ਼ਨ ਦਾ ਕਾਰਨ ਬਣਦਾ ਆ। ਵਾਤਾਵਰਨ ਦੇ ਵਿੱਚ ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਆ। ਮੈਂ ਇੱਕ ਬੇਨਤੀ ਕਰਾਂਗਾ ਕਿ ਜਿਹੜੀ ਦੀਵਾਲੀ ਹੈ ਇਸ ਵਾਰ, ਉਹਨੂੰ ਇੱਕ ਦੂਸਰੇ ਦੇ ਨਾਲ ਪਿਆਰ ਪਾ ਕੇ, ਇੱਕ ਦੂਸਰੇ ਨੂੰ ਗਿਫਟ ਦੇ ਕੇ ਇਹਨੂੰ ਨਿਭਾਇਆ ਜਾਵੇ। ਪਟਾਕਿਆਂ ਦਾ ਘੱਟ ਤੋਂ ਘੱਟ ਯੂਜ਼ ਕੀਤਾ ਜਾਵੇ। So thank you, thank you very much.